ਸਰਕਾਰ ਧਿਆਨ ਦੇਣ ਇਸ ਚੀਜ਼ ਨੂੰ। ਹੁਣ ਇੱਕ ਮਿੰਟ, ਲੁਧਿਆਣਾ ਸ਼ਹਿਰ 'ਚ ਕੋਈ ਚੋਰ ਚੋਰੀ ਕਰੇ, ਉਹਨੂੰ ਕੌਣ ਫੜੂਗਾ? ਇਹ ਰਿਕਸ਼ਾ ਹੀ ਫੜੂਗਾ? ਨਹੀਂ, ਸਰਕਾਰ ਨੇ ਫੜਨੀ, ਪ੍ਰਸ਼ਾਸਨ ਨੇ। ਇਹ ਸਾਰੇ ਰਲੇ ਹੋਇਆ, ਸਰਕਾਰ ਵੀ ਰਲੇ ਹੋਇਆ, ਪ੍ਰਸ਼ਾਸਨ ਵੀ ਰਲੇ ਹੋਇਆ, ਪੁਲਿਸ ਵੀ, ਸਾਰੇ ਰਲੇ ਹੋਇਆ। ਇਹ ਰਲ ਕੇ ਸਾਨੂੰ ਕੁੱਟਣਾ ਚਾਹੁੰਦਾ ਜੀ, ਲੁੱਟਣਾ ਚਾਹੁੰਦਾ ਜੀ। ਰਿਕਸ਼ਾ ਚਾਲਕ ਜਿੰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ, ਟਰਾਂਸਪੋਰਟ ਮੰਤਰੀ। ਸਰ, ਪਤਾ ਕੀ ਹੈ, ਇਹ ਜਿਹੜੇ ਕੁਝ ਬੰਦੇ, ਕੁਝ ਗਲਤ ਇਨਸਾਨ ਆ, ਉਹ ਇਕੱਠੇ ਨਹੀਂ ਹੁੰਦੇ ਰਹੇ, ਯੂਨੀਅਨ ਬਣਨ ਹੀ ਨਹੀਂ ਦੇ ਰਿਹਾ। ਯੂਨੀਅਨ ਤਾਂ ਬਣਿਆ, ਯੂਨੀਅਨ, ਇੱਕ ਮਿੰਟ, ਯੂਨੀਅਨ ਕਹਿੰਦਾ ਕਿਹਨੂੰ ਇਹ ਦੱਸੋ? ਯੂਨੀਅਨ ਉਹ ਕਹਿੰਦਾ ਜੇ ਇੱਕ ਦੂਜੇ ਕਹਿਣਾ ਮੰਨੀਏ, ਇਕੱਠੇ ਹੋ ਕੇ ਚੱਲੀਏ, ਉਹਨੂੰ ਕਹਿੰਦਾ ਯੂਨੀਅਨ। ਯੂਨੀਅਨ ਇਹ ਥੋੜ੍ਹੇ ਆ ਕਿ ਪੈਸੇ ਇਕੱਠੇ ਕਰਕੇ ਤਾਂ ਪੁਲਿਸ ਨੂੰ ਖਵਾਇਆ ਜਾਂ ਆਪ ਖਾਇਆ, ਉਹ ਯੂਨੀਅਨ ਥੋੜ੍ਹੇ। ਇਹ ਮਾਫੀਆ ਯੂਨੀਅਨ ਚਲਾ ਰਿਹਾ, ਪੁਲਿਸ ਦਾ ਹੱਥ ਯੂਨੀਅਨ ਹੈ ਜੀ। ਪੁਲਿਸ ਯੂਨੀਅਨ ਸਾਡਾ ਪੁਲਿਸ ਚਲਾ ਰਹੀ ਹੈ, ਅਸੀਂ ਨਹੀਂ ਚਲਾ ਰਿਹਾ। ਤਾਂ ਹੀ ਤਾਂ ਸਾਡਾ ਇਹ ਹਾਲ ਆ। ਜੇ ਯੂਨੀਅਨ ਹੁੰਦਾ ਸਾਡਾ, ਜੇ ਸਾਡੇ ਕਹਿਣਾ ਕਿਉਂ ਨਾ ਮੰਨਦੇ ਪ੍ਰਸ਼ਾਸਨ? ਇਸੇ ਕਰਕੇ ਕੱਲ ਵੀ ਸੀਪੀ ਸਾਹਿਬ ਨੂੰ ਜਦ ਮਿਲ ਕੇ ਆਇਆ, ਉਹਨਾਂ ਨੂੰ ਦੱਸਿਆ ਸਾਰੀ ਗੱਲ। ਸੀਪੀ ਸਾਹਿਬ ਕਹਿੰਦਾ ਤੁਹਾਨੂੰ ਤਾਂ ਆਰਸੀ ਬਣਾਉਣਾ ਪੈਣਾ। ਉਹ ਯਾਰ, ਅਸੀਂ ਬਣਾਉਣ ਨੂੰ ਤਿਆਰ ਆ, ਅਸੀਂ ਕਦੋਂ ਕਿਹਾ ਨਹੀਂ ਬਣਾਉਣਾ? ਬਣਾਉਣ ਨੂੰ ਤਿਆਰ ਆ, ਪਰ ਕੋਈ ਰੂਲ ਤਾਂ ਬਣਾਓ, ਕੋਈ ਨਿਯਮ ਤਾਂ ਬਣਾਓ।
ਜਿਹੜੀ ਪੰਜਾਬ ਸਰਕਾਰ ਆਪਣੀ ਬਣੀ ਹੈ, ਭਗਵੰਤ ਮਾਨ ਦੀ ਸਰਕਾਰ ਬਣੀ ਹੈ ਨਾ, ਉਹ ਇਹ ਈ ਰਿਕਸ਼ਾ ਵਾਲਿਆਂ ਦੇ ਸਿਰ ਤੇ ਬਣੀ ਆ। ਤੁਹਾਨੂੰ ਵੀ ਇਸ ਗੱਲ ਦਾ ਪਤਾ ਵਾ, ਉਹਨਾਂ ਨੇ ਆਮ ਆਦਮੀ ਕਹਿ ਕੇ ਵੀ ਆਮ ਆਦਮੀ ਦੀ ਸਰਕਾਰ ਆ, ਸਾਰੇ ਆਮ ਆਦਮੀ ਖੜੇ ਆ। ਅੱਜ ਇਹ ਧੱਕਾ ਹੋ ਰਿਹਾ ਨਾ, ਤੇ ਇਹਨਾਂ ਨਾਲ ਹੀ ਹੋ ਰਿਹਾ ਈ ਰਿਕਸ਼ਾ ਵਾਲਿਆਂ ਨਾਲ।
ਮੈਂ ਕਾਨੂੰਨ ਵਾਪਸ ਲਓ, ਮੈਂ ਕਾਨੂੰਨ ਵਾਪਸ।
15 ਸਾਲ ਤੋਂ ਆਟੋ ਚੱਲ ਰਹੇ ਆ, ਈ ਰਿਕਸ਼ਾ ਚੱਲ ਰਹੇ ਆ। ਜੇ ਇਹਨਾਂ ਨੇ ਇਹਨਾਂ ਨੂੰ 15 ਦਿਨ ਦਾ ਟਾਈਮ ਕੀ ਹੁੰਦਾ ਮੈਨੂੰ ਦੱਸੋ? ਆਪਾਂ ਕੋਈ ਵੀ ਕਾਨੂੰਨ 15 ਦਿਨ ਚ ਲਾਗੂ ਕਰ ਦਿੰਦੇ।
ਕਿੱਦਾਂ ਦਾ ਰੂਲਸ ਮੰਗ ਰਹੇ ਹੋ ਆਰਸੀਆਂ ਵਾਸਤੇ?
ਅਸੀਂ ਇਹ ਕਹਿੰਦੇ ਆ,
ਜੇ ਆਰਸੀ ਬਣਨਗੀਆਂ, ਗੱਡੀਆਂ ਦੀ ਆਰਸੀਆਂ ਪਹਿਲਾਂ ਸੀਗੀਆਂ ਤੇ 4-4 ਸਾਲ ਹੋ ਗਏ ਨੇ ਈ ਰਿਕਸ਼ੇ ਚਲਾਉਂਦੇ ਨੂੰ, ਪਹਿਲਾਂ ਕੋਈ ਆਰਸੀ ਲਗਾਈ ਨਹੀਂ ਗਈ, ਹੁਣ ਆਰਸੀ ਲਗਾਈ ਜਾ ਰਹੀ ਹੈ। ਕਾਗਜ਼ ਪੱਤਰ, ਕਿਹੜੇ ਕਿਹੜੇ ਕਾਗਜ਼ ਪੱਤਰਾਂ ਦੀ ਮੰਗ ਕੀਤੀ ਜਾਂਦੀ?
ਪਹਿਲੀ ਗੱਲ ਤੇ ਇਹ ਸਰ, ਮੈਨੂੰ ਇਹ ਦੱਸੋ, ਫਾਈਨੈਂਸਰ ਝੂਠ ਬੋਲ ਕੇ ਕਿਉਂ ਗੱਡੀ ਵੇਚੀ ਹੈ? ਇਹ ਗੱਲ ਕਿਉਂ ਆਟੋ ਰਾਜ ਰਿਕਸ਼ਾ ਨੂੰ ਗੁੰਮਰਾਹ ਕਿ ਆਰਸੀ ਦੀ ਲੋੜ ਨਹੀਂ ਆ, ਲਾਇਸੈਂਸ ਦੀ ਲੋੜ ਨਹੀਂ ਆ? ਪਰ ਫਾਈਨੈਂਸਰ ਦੀ ਗਲਤੀ ਆ ਜੀ, ਇਹਦੇ ਸਰਕਾਰ ਦੀ ਗਲਤੀ ਆ।
ਗਲਤੀ ਕਿਹਦੀ ਹੈ? ਹੋਰ ਕਿਹਦੀ ਗਲਤੀ ਹੈ?
ਜੇ ਇਹਨਾਂ ਨੇ ਕਾਗਜ਼ ਬਣਾਉਣਾ ਹੀ ਸੀਗਾ, ਮੈਂ ਮੰਨਦਾ, ਤਾਂ ਪਹਿਲੇ ਕਿ ਸੁੱਤੇ ਹੋਇਆ ਸੀਗਾ? ਪਹਿਲੇ ਸੁੱਤੇ ਹੋਇਆ ਸੀਗਾ? ਪਹਿਲੇ ਇਹ ਪੜ੍ਹੇ ਲਿਖੇ ਨੇ, ਅਨਪੜ੍ਹ ਸੀਗਾ ਇਹ ਅਫਸਰ ਲੋਕ, ਕਿ ਇਹਨਾਂ ਨੂੰ ਨਹੀਂ ਪਤਾ ਸੀਗਾ ਆਰਸੀ ਬਣਾ ਕੇ ਦਈਏ? ਇਹਨਾਂ ਨੂੰ ਨਹੀਂ ਪਤਾ ਸੀਗਾ ਪਹਿਲੇ ਮੈਂ ਲਾਇਸੈਂਸ ਪੁੱਛਾਂ ਤੇ ਕੋਈ ਲਾਇਸੈਂਸ ਹੈ ਜਾਂ ਨਹੀਂ? ਪਹਿਲੇ ਤਾਂ ਕਹਿ ਰਿਹਾ 5000 ਹੈਗਾ, ਲੈ ਜਾ ਗੱਡੀ, ਗੰਦ ਪਾ ਰੋਡ ਤੇ। ਹੈਂ, ਉਦੋਂ ਮਜ਼ਾ ਆਇਆ। ਹੁਣ ਜਦ ਗੱਡੀਆਂ ਵਾਹਵਾ ਹੋ ਗਿਆ, ਇਕੱਠ ਹੋ ਗਿਆ, ਗੰਦ ਪੈ ਗਿਆ, ਤਾਂ ਹੁਣ ਇਹਨਾਂ ਨੂੰ ਚੇਤੇ ਆ ਗਿਆ ਆਰਸੀ ਲਾਇਸੈਂਸ, ਤਾਂ ਅਸੀਂ ਵਿਰੋਧ ਕਰ ਰਹੇ ਹਾਂ।
ਕਿਤੇ ਨਾ ਕਿਤੇ ਇਹ ਉਹਨਾਂ ਦਾ ਦਿਮਾਗ ਤਾਂ ਨਹੀਂ ਸੀਗਾ ਵੀ ਸਾਡੀਆਂ ਗੱਡੀਆਂ ਵਿਕ ਜਾਣ ਤੇ ਉਸ ਤੋਂ ਬਾਅਦ ਅਸੀਂ ਕਾਨੂੰਨ ਲਾਗੂ ਕਰ ਦਾਂਗੇ?
ਬਸ ਬਸ, ਮੇਨ ਮੁੱਦਾ ਸੀਗਾ ਪੈਸੇ ਇਕੱਠੇ ਕਰਨ ਦਾ। ਇਹਨਾਂ ਨੇ ਫਾਈਨੈਂਸਰ ਨੇ ਪੈਸੇ ਇਕੱਠੇ ਕਰ ਲਿਆ ਜੀ, ਫਾਈਨੈਂਸਰ ਨੇ ਪੈਸੇ ਇਕੱਠੇ ਕਰ ਲਿਆ, ਹੁਣ ਪੁਲਿਸ ਦੇ ਹਵਾਲੇ ਕਰਤਾ। ਔਰ ਚੱਕਰ ਪਤਾ ਕੀ ਆ, ਕੁਝ ਬੰਦੇ ਵਿੱਚ ਸਾਡੇ ਜਿਹੜੇ ਹੈਗਾ ਨਾ ਦੋਗਲੇ, ਉਹ ਟੰਗ ਖਿੱਚ ਰਿਹਾ ਜੀ, ਉਹ ਸਾਨੂੰ ਇਕੱਠੇ ਨਹੀਂ ਹੋਣ ਦੇ ਰਿਹਾ, ਸਾਡਾ ਮਸਲਾ ਹੱਲ ਨਹੀਂ ਹੋਣ ਦੇ ਰਿਹਾ। ਕਿਉਂ? ਆਟੋ ਮਾਫੀਆ ਬਹੁਤ ਬਣ ਗਿਆ ਲੁਧਿਆਣਾ ਸ਼ਹਿਰ 'ਚ, ਉਹਨਾਂ ਨੇ ਪੈਸੇ ਇਕੱਠੇ, ਜਿਹੜਾ ਮਾਫੀਆ ਉਹ ਸਾਨੂੰ ਇਕੱਠੇ ਨਹੀਂ ਹੋਣ ਦੇ ਰਿਹਾ।
ਕੋਈ ਸਰਕਾਰ ਬਣਦੀ ਆ, ਉਹਨੂੰ ਵੀ ਘੱਟੋ ਘੱਟ ਸਾਲ 2 ਸਾਲ ਲੱਗਦੇ ਆ, 5 ਸਾਲਾਂ ਬਾਅਦ ਸਰਕਾਰ ਬਦਲਦੀ ਆ। ਇਹਨਾਂ ਦਾ ਤੁਸੀਂ 15 ਦਿਨਾਂ ਬਾਅਦ ਇਹਨਾਂ ਉੱਤੇ ਤਲਵਾਰ ਲਟਕਾ ਰਹੇ ਹੋ, ਜਿਹੜੇ ਵਿਚਾਰੇ 5-700 ਰੁਪਏ ਦਿਹਾੜੀ ਦਾ ਕਮਾਉਣ ਵਾਲੇ ਨੇ। ਜੇ ਉਹਨਾਂ ਨੇ ਕੋਈ ਅੱਜ ਤੱਕ ਪਹਿਲੀ ਗੱਲ ਤਾਂ ਆਟੋ ਚਾਲਕਾਂ ਨਾਲ ਮੀਟਿੰਗ ਨਹੀਂ ਹੋਈ। ਮੇਨ ਮਕਸਦ ਤਾਂ ਇਹਨਾਂ ਦਾ ਇਹ ਬਣਦਾ ਵੀ ਆਟੋ ਚਾਲਕਾਂ ਨਾਲ ਮੀਟਿੰਗ ਹੋਵੇ, ਆਟੋ ਫਾਈਨੈਂਸਰਾਂ ਨਾਲ ਨਹੀਂ। ਫਾਈਨੈਂਸਰ ਤਾਂ ਇਹਨਾਂ ਦੇ ਸਿਰ ਤੋਂ ਬਣ ਗਏ। ਉਹਨਾਂ ਨੇ ਲੱਖ ਲੱਖ ਰੁਪਏ ਦੀ ਗੱਡੀ ਲਿਆ ਕੇ 2-2 ਲੱਖ ਰੁਪਏ ਦੀ ਸੇਲ ਕਰ ਲਈ ਆ, ਉਹਨਾਂ ਦੀਆਂ ਜੇਬਾਂ ਭਰ ਚੁੱਕੀਆਂ ਨੇ। ਉਹਨਾਂ ਨੂੰ ਆਟੋ ਚਾਲਕਾਂ ਨਾਲ ਮਤਲਬ ਨਹੀਂ, ਉਹਨਾਂ ਨੂੰ ਆਪਣੀਆਂ ਕਿਸ਼ਤਾਂ ਨਾਲ ਮਤਲਬ ਆ।
ਰਿਕਸ਼ਾ ਚਾਲਕ ਟਰਾਂਸਪੋਰਟ ਮੰਤਰੀ, ਮੇਰੀ ਇਹ ਦੱਸੋ, ਕਾਨੂੰਨ ਮੇਰੇ ਤੇ ਥੋਪ ਰਿਹਾ, ਕਾਗਜ਼ ਪੱਤਰ ਅਸੀਂ ਬਣਾਈਏ। ਆ ਮੀਟਿੰਗ ਤੁਸੀਂ ਕਰੋ ਚੋਰਾਂ ਨਾਲ, ਤੁਸੀਂ ਮੀਟਿੰਗ ਕਰੋ ਫਾਈਨੈਂਸਰਾਂ ਨਾਲ, ਜਿਹੜਾ ਸਾਨੂੰ ਲੁੱਟ ਰਿਹਾ, ਸਾਨੂੰ ਜਿਹੜਾ ਗੁੰਮਰਾਹ ਕਰ ਰਿਹਾ, ਉਹਦੇ ਨਾਲ ਮੀਟਿੰਗ ਨਹੀਂ। ਮੀਟਿੰਗ ਸਾਡੇ ਨਾਲ ਕਰੋ, ਸਾਡੇ ਨਾਲ ਗੱਲ ਕਰੋ, ਸਾਨੂੰ ਪੁੱਛੋ ਭਾਈ ਤੈਨੂੰ ਕੀ ਪ੍ਰੋਬਲਮ ਆ, ਅਸੀਂ ਤੈਨੂੰ ਦੱਸੀਏ। ਜਦੋਂ ਅਸੀਂ ਮਿਲਣ ਜਾਂਦੇ ਹਾਂ, ਸਾਨੂੰ ਮਿਲਤੇ ਨਹੀਂ, ਸਾਡੀ ਗੱਲ ਨਹੀਂ ਸੁਣਦੇ ਆ।
ਜਦੋਂ ਇਹਨਾਂ ਨੇ ਆਪਣੇ ਈ ਰਿਕਸ਼ਾ ਸੇਲ ਕੀਤੇ ਆ, ਉਦੋਂ ਇਹਨਾਂ ਨੂੰ ਇਹੀ ਕਿਹਾ ਗਿਆ ਨਾ, ਤੁਹਾਨੂੰ ਕਿਸੇ ਕਾਗਜ਼ ਪੱਤਰ ਦੀ ਲੋੜ ਨਹੀਂ, ਸਿਰਫ ਬਿੱਲ ਚਾਹੀਦਾ, ਨਾ ਆਰਸੀ ਦੀ ਲੋੜ ਆ, ਨਾ ਲਾਇਸੈਂਸ ਦੀ ਲੋੜ ਆ। ਉਦੋਂ ਇਹ ਵਿਚਾਰੇ ਆਪਣਾ 10-15 ਹਜ਼ਾਰ ਰੁਪਏ ਦੇ ਕੇ, ਇਹਨਾਂ ਨੇ 10,000 ਰੁਪਏ ਦੇ ਕੇ ਈ ਰਿਕਸ਼ਾ ਦਿੰਦੇ ਰਹੇ। ਜੇ ਉਹ ਆਪਣੀ ਜ਼ੁਬਾਨ ਤੋਂ ਮੁੱਕਰਦੇ ਪਏ ਆ, ਤਾਂ ਉਹਨਾਂ ਨੂੰ ਚਾਹੀਦਾ ਵਾ, ਸਰਕਾਰ ਨੂੰ ਵੀ ਮੈਂ ਚਾਹੀਦਾ ਵਾ, ਚਲੋ ਜੇ ਤੁਸੀਂ ਕਾਨੂੰਨ ਕੋਈ ਲਾਗੂ ਕਰਨਾ ਵਾ ਤਾਂ ਇੰਨਾ ਕੁ ਕਰ ਲਓ, 2-4 ਹਜ਼ਾਰ ਰੁਪਏ ਦਾ ਖਰਚਾ ਜਾਇਜ਼ ਆ, ਵੀ ਜਿਹੜੇ ਵਿਚਾਰੇ 2-4 ਹਜ਼ਾਰ ਰੁਪਏ ਚ ਆਪਣੇ ਇਹਨਾਂ ਵਿਚਾਰਿਆਂ ਨੇ ਜੇ ਇਹਨਾਂ ਤੋਂ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਵਿਚਾਰੇ ਵਿਆਜਾਂ ਦੇ ਪੈਸੇ ਚੱਕ ਕੇ ਆਪਣਾ ਘਰ ਦਾ ਪਾਲਣ ਪੋਸ਼ਣ ਕਰਦੇ ਆ।
ਸਤਿ ਸ਼੍ਰੀ ਅਕਾਲ, Punjab Prime TV ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤੁਹਾਨੂੰ ਦੱਸ ਦਈਏ ਪਹੁੰਚੇ ਹਾਂ ਇਸ ਟਾਈਮ ਲੁਧਿਆਣੇ ਦੇ ਵਿੱਚ, ਜਿੱਥੇ ਇੱਕ ਪਾਸੇ ਈ ਰਿਕਸ਼ਾ ਚਾਲਕ ਖੜੇ ਨੇ ਤੇ ਇੱਕ ਪਾਸੇ ਈ ਰਿਕਸ਼ਾ ਲੱਗੇ ਹੋਏ ਨੇ। ਦੱਸ ਦਈਏ ਈ ਰਿਕਸ਼ਾ ਚਾਲਕਾਂ ਵਾਸਤੇ ਪ੍ਰਸ਼ਾਸਨ ਨੇ ਨਵੇਂ ਕਾਨੂੰਨ ਲਾਗੂ ਤਾਂ ਕਰ ਦਿੱਤੇ ਨੇ, ਪਰ ਉਸ ਤੋਂ ਪਹਿਲਾਂ ਜਿਹੜੇ ਨਵੇਂ ਕਾਨੂੰਨ ਹੁਣ ਲਾਗੂ ਕੀਤੇ ਗਏ ਨੇ, ਪਰ ਈ ਰਿਕਸ਼ੇ ਜਿਹੜੇ ਨੇ ਉਹ ਕਾਫੀ ਪੁਰਾਣੇ ਨੇ, ਜਿਨ੍ਹਾਂ ਦਾ ਕੋਈ ਆਰਸੀ ਹੈ ਨਹੀਂ। ਜਦੋਂ ਉਦੋਂ ਕੰਪਨੀਆਂ ਵੀ ਆਰਸੀ ਨਹੀਂ ਦਿੰਦੀ ਸੀ, ਪਰ ਹੁਣ ਜਦੋਂ ਪ੍ਰਸ਼ਾਸਨ ਨੇ ਈ ਰਿਕਸ਼ਿਆਂ ਵਾਸਤੇ ਕਾਨੂੰਨ ਲਾਗੂ ਕਰਤਾ, ਹਾਲਾਂਕਿ ਉਹਨਾਂ ਨੇ ਜਦੋਂ ਯੂਨੀਫਾਰਮ ਦੀ ਗੱਲ ਕੀਤੀ ਤੇ ਈ ਰਿਕਸ਼ਾ ਚਾਲਕਾਂ ਨੇ ਯੂਨੀਫਾਰਮ ਪਾ ਲਈ, ਨੇਮ ਪਲੇਟ ਵੀ ਲਗਾ ਲਿਆ, ਤੇ ਉਸ ਤੋਂ ਬਾਅਦ ਹੁਣ ਆਰਸੀਆਂ ਦੀ ਗੱਲ ਕਰ ਰਹੇ ਨੇ, ਕਾਗਜ਼ ਪੱਤਰਾਂ ਦੀ ਗੱਲ ਕਰ ਰਹੇ ਨੇ, ਤੇ ਈ ਰਿਕਸ਼ਾ ਚਾਲਕ ਜਿਹੜੇ ਨੇ 500-700 ਰੁਪਈਆ ਕਮਾਉਣ ਵਾਲੇ, ਜਿਨ੍ਹਾਂ ਦਾ ਗੱਡੀ ਦਾ ਨਾ ਕੋਈ ਇੰਜਨ ਹੈ, ਤੇ ਉਹ ਕਿਸ ਤਰੀਕੇ ਆਪਣੀ ਆਰਸੀਆਂ ਜਿਹੜੀਆਂ ਨੇ 16-16 ਹਜ਼ਾਰ ਜਾਂ 18-18 ਹਜ਼ਾਰ ਦੀਆਂ ਕਿਵੇਂ ਬਣਾਉਣਗੇ? ਗੱਲ ਕਰਦੇ ਹਾਂ, ਸਾਡੇ ਨਾਲ ਈ ਰਿਕਸ਼ਾ ਯੂਨੀਅਨ ਦੇ ਜਿਹੜੇ ਪ੍ਰਧਾਨ ਖੜੇ ਨੇ। ਸਭ ਤੋਂ ਪਹਿਲਾਂ ਜਾਣਦੇ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਪ੍ਰਧਾਨ ਜੀ, ਇਹ ਰਿਕਸ਼ਾ ਚਾਲਕ ਦੇ ਜੀ। ਅਸੀਂ ਇਸ ਮੀਟਿੰਗ ਦਾ ਅਗਵਾਈ ਕਰ ਰਹੇ ਹਾਂ ਜੀ। ਸਾਡੀ ਮੰਗ ਹੈ ਪ੍ਰਸ਼ਾਸਨ ਕੋਲੋਂ ਜੀ ਔਰ ਲੀਡਰਾਂ ਕੋਲੋਂ ਵੀ ਔਰ ਸਰਕਾਰ ਕੋਲੋਂ ਵੀ ਕਿ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਤੰਗ ਨਾ ਕਰੋ, ਸਾਨੂੰ ਕਮਾਉਣ ਦਿਓ, ਰੋਟੀ ਖਾਣ ਦਿਓ। ਕਿਉਂ ਸਭ ਤੋਂ ਵੱਡੀ ਗਲਤੀ ਫਾਈਨੈਂਸਰ ਦੀ ਹੈ, ਸਾਡੀ ਨਹੀਂ ਆ। ਫਾਈਨੈਂਸਰ ਨੇ ਗਲਤੀ, ਫਾਈਨੈਂਸਰ ਨੇ ਝੂਠ ਬੋਲ ਕੇ ਗੱਡੀ ਵੇਚੀ ਹੈ ਜੀ। ਉਹਨਾਂ ਨੇ ਲੋਕਡਾਊਨ ਤੋਂ ਜਦੋਂ ਸਾਡੇ ਪਰਿਵਾਰ ਸਾਰੇ ਰਿਕਸ਼ਾ ਚਾਲਕ ਨਿਕਲਿਆ ਸੀਗਾ, ਉਦੋਂ ਕੋਈ ਰੁਜ਼ਗਾਰ ਨਹੀਂ ਸੀਗਾ ਜੀ, ਕੋਈ ਕਾਰੋਬਾਰ ਨਹੀਂ ਸੀਗਾ ਜੀ, ਕੋਈ ਕਾਰੋਬਾਰ ਨਹੀਂ ਸੀਗਾ, ਕੁਛ ਵੀ ਨਹੀਂ ਸੀਗਾ, ਤੰਗੀ ਸੀਗਾ ਜੀ। ਉਸ ਕਰਕੇ ਉਹਨਾਂ ਨੇ ਉਸ ਵੇਲੇ ਮੱਲੋ ਮੱਲੀ ਲੈ ਲਿਆ ਜੀ ਸਾਰਿਆਂ ਨੇ ਇਹ ਰਿਕਸ਼ਾ, ਠੀਕ ਹੈ। ਕਿਉਂ ਫਾਈਨੈਂਸਰ ਉਸ ਵੇਲੇ ਇਹ ਗੱਲ ਕਹੀ ਹੈ ਕਿ ਇਹਨੂੰ ਆਰਸੀ ਲਾਇਸੈਂਸ ਦੀ ਲੋੜ ਨਹੀਂ, ਜਾਂ ਤਾਂ ਫਾਈਨੈਂਸਰ ਥੁੱਕ ਕੇ ਚੱਟ ਲੈਣ, ਕਹਿ ਦੇਣ ਕਿ ਮੈਂ ਇਹ ਗੱਲ ਨਹੀਂ ਕਿਹਾ, ਉਹ ਕਹਿ ਦੇਣ ਇਹ ਟਰੱਕ ਆ, ਅਸੀਂ ਕਾਗਜ਼ ਬਣਾਉਣ ਨੂੰ ਤਿਆਰ ਆ।
ਕਿੰਨੇ ਦਿਨ ਹੋ ਗਏ ਤੁਹਾਨੂੰ ਈ ਰਿਕਸ਼ਾ ਚਲਾਉਂਦੇ ਨੂੰ?
ਇਹ ਰਿਕਸ਼ੇ ਚਲਾਉਣ ਦੇ ਘੱਟ ਤੋਂ ਘੱਟ 3 ਸਾਲ ਹੋ ਗਏ ਜੀ।
ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਜੇ ਈ ਰਿਕਸ਼ੇ ਦੀ ਗੱਲ ਕਰੀਏ ਤੇ ਈ ਰਿਕਸ਼ਾ ਯੂਨੀਅਨ ਕੋਈ ਬਣੀ ਹੈ ਜਿਹੜੀ ਰਜਿਸਟਰਡ ਹੋਵੇ?
ਸਰ, ਪਤਾ ਕੀ ਆ, ਇਹ ਜਿਹੜੇ ਕੁਝ ਬੰਦੇ, ਕੁਝ ਗਲਤ ਇਨਸਾਨ ਆ, ਉਹ ਇਕੱਠੇ ਨਹੀਂ ਹੁੰਦੇ ਰਹੇ, ਯੂਨੀਅਨ ਬਣਨ ਹੀ ਨਹੀਂ ਦੇ ਰਿਹਾ। ਯੂਨੀਅਨ ਤਾਂ ਬਣਿਆ, ਯੂਨੀਅਨ, ਇੱਕ ਮਿੰਟ, ਯੂਨੀਅਨ ਕਹਿੰਦਾ ਕਿ ਇਹ ਦੱਸੋ, ਯੂਨੀਅਨ ਉਹ ਕਹਿੰਦਾ ਜੇ ਇੱਕ ਦੂਜੇ ਕਹਿਣਾ ਮੰਨੀਏ, ਇਕੱਠੇ ਹੋ ਕੇ ਚੱਲੀਏ, ਉਹਨੂੰ ਕਹਿੰਦਾ ਯੂਨੀਅਨ। ਯੂਨੀਅਨ ਹੈ ਥੋੜ੍ਹੇ ਆ ਕਿ ਪੈਸੇ ਇਕੱਠੇ ਕਰਕੇ ਤਾਂ ਪੁਲਿਸ ਨੂੰ ਖਵਾਇਆ ਜਾਂ ਆਪ ਖਾਇਆ, ਉਹ ਯੂਨੀਅਨ ਥੋੜ੍ਹੇ। ਇਹ ਮਾਫੀਆ ਬਣਿਆ, ਇਹ ਮਾਫੀਆ ਯੂਨੀਅਨ ਚਲਾ ਰਿਹਾ, ਪੁਲਿਸ ਦਾ ਹੱਥ ਯੂਨੀਅਨ ਹੈ ਜੀ। ਪੁਲਿਸ ਯੂਨੀਅਨ ਸਾਡਾ ਪੁਲਿਸ ਚਲਾ ਰਹੀ ਆ, ਅਸੀਂ ਨਹੀਂ ਚਲਾ ਰਿਹਾ। ਤਾਂ ਹੀ ਤਾਂ ਸਾਡਾ ਇਹ ਹਾਲ ਆ। ਜੇ ਯੂਨੀਅਨ ਹੁੰਦਾ ਸਾਡਾ, ਜੇ ਅਸੀਂ ਸਾਡੇ ਕਹਿਣਾ ਕਿਉਂ ਨਾ ਮੰਨਦੇ ਪ੍ਰਸ਼ਾਸਨ? ਇਸੇ ਕਰਕੇ ਕੱਲ੍ਹ ਵੀ ਸੀਪੀ ਸਾਹਿਬ ਨੂੰ ਜਦ ਮਿਲ ਕੇ ਆਇਆ, ਉਹਨਾਂ ਨੂੰ ਦੱਸਿਆ ਸਾਰੀ ਗੱਲ, ਸੀਪੀ ਸਾਹਿਬ ਕਹਿੰਦਾ ਤੁਹਾਨੂੰ ਤਾਂ ਆਰਸੀ ਬਣਾਉਣਾ ਪੈਣਾ। ਉਹ ਯਾਰ, ਅਸੀਂ ਬਣਾਉਣ ਨੂੰ ਤਿਆਰ ਆ, ਅਸੀਂ ਕਦੋਂ ਕਿਹਾ ਨਹੀਂ ਬਣਾਉਣਾ? ਬਣਾਉਣ ਨੂੰ ਤਿਆਰ ਆ, ਪਰ ਕੋਈ ਰੂਲ ਤਾਂ ਬਣਾਓ, ਕੋਈ ਨਿਯਮ ਤਾਂ ਬਣਾਓ।
ਕਿੱਦਾਂ ਦਾ ਰੂਲਸ ਮੰਗ ਰਹੇ ਹੋ ਆਰਸੀਆਂ ਵਾਸਤੇ?
ਰੂਲ ਅਸੀਂ ਇਹ ਕਹਿੰਦੇ ਆ,
ਜੇ ਆਰਸੀ ਬਣਨਗੀਆਂ, ਗੱਡੀਆਂ ਦੀ ਆਰਸੀਆਂ ਪਹਿਲਾਂ ਸੀਗੀਆਂ ਤੇ 4-4 ਸਾਲ ਹੋ ਗਏ ਨੇ ਈ ਰਿਕਸ਼ੇ ਚਲਾਉਂਦੇ ਨੂੰ, ਪਹਿਲਾਂ ਕੋਈ ਆਰਸੀ ਲਗਾਈ ਨਹੀਂ ਗਈ, ਹੁਣ ਆਰਸੀ ਲਗਾਈ ਜਾ ਰਹੀ ਹੈ। ਕਾਗਜ਼ ਪੱਤਰ, ਕਿਹੜੇ ਕਿਹੜੇ ਕਾਗਜ਼ ਪੱਤਰਾਂ ਦੀ ਮੰਗ ਕੀਤੀ ਜਾਂਦੀ ਹੈ?
ਪਹਿਲੀ ਗੱਲ ਤੇ ਇਹ ਸਰ, ਮੈਨੂੰ ਇਹ ਦੱਸੋ, ਫਾਈਨੈਂਸਰ ਝੂਠ ਬੋਲ ਕੇ ਕਿਉਂ ਗੱਡੀ ਵੇਚੀ ਹੈ? ਇਹ ਗੱਲ ਕਿਉਂ ਆਟੋ ਰਾਜ ਰਿਕਸ਼ਾ ਨੂੰ ਗੁੰਮਰਾਹ ਕਿ ਆਰਸੀ ਦੀ ਲੋੜ ਨਹੀਂ ਆ, ਲਾਇਸੈਂਸ ਦੀ ਲੋੜ ਨਹੀਂ ਆ? ਪਰ ਫਾਈਨੈਂਸਰ ਦੀ ਗਲਤੀ ਆ ਜੀ।
ਇਹਦੇ 'ਚ ਗਲਤੀ ਕਿਹਦੀ ਹੈ? ਹੋਰ ਕਿਹਦੀ ਗਲਤੀ ਹੈ?
ਇਹਦੇ ਸਰਕਾਰ ਦੀ ਗਲਤੀ ਆ, ਸਰਕਾਰ ਧਿਆਨ ਦੇਣ ਇਸ ਚੀਜ਼ ਨੂੰ। ਹੁਣ ਇੱਕ ਮਿੰਟ, ਲੁਧਿਆਣਾ ਸ਼ਹਿਰ 'ਚ ਕੋਈ ਚੋਰ ਚੋਰੀ ਕਰੇ, ਉਹਨੂੰ ਕੌਣ ਫੜੂਗਾ? ਇਹ ਰਿਕਸ਼ਾ ਹੀ ਫੜੂਗਾ? ਨਹੀਂ, ਸਰਕਾਰ ਨੇ ਫੜਨੀ, ਪ੍ਰਸ਼ਾਸਨ ਨੇ ਇਹ ਸਾਰੇ ਰਲੇ ਹੋਇਆ, ਸਰਕਾਰ ਵੀ ਰਲੇ ਹੋਇਆ, ਪ੍ਰਸ਼ਾਸਨ ਵੀ ਰਲਿਆ ਹੋਇਆ, ਪੁਲਿਸ ਵੀ, ਸਾਰੇ ਰਲੇ ਹੋਇਆ। ਇਹ ਰਲ ਕੇ ਸਾਨੂੰ ਕੁੱਟਣਾ ਚਾਹੁੰਦਾ ਜੀ, ਲੁੱਟਣਾ ਚਾਹੁੰਦਾ ਜੀ, ਸਾਨੂੰ ਬਰਬਾਦ ਕਰਨਾ ਚਾਹੁੰਦਾ, ਸਾਨੂੰ ਕਮਾਨ ਨਹੀਂ ਦੇ ਰਿਹਾ। ਜੇ ਮੇਰੀ ਗੱਲ ਸੁਣੋ, ਜੇ ਇਹਨਾਂ ਨੇ ਕਾਗਜ਼ ਬਣਾਉਣਾ ਹੀ ਸੀਗਾ, ਮੈਂ ਮੰਨਦਾ, ਤਾਂ ਪਹਿਲੇ ਕਿ ਸੁੱਤੇ ਹੋਇਆ ਸੀਗਾ? ਪਹਿਲੇ ਸੁੱਤੇ ਹੋਇਆ ਸੀਗਾ? ਪਹਿਲੇ ਇਹ ਪੜ੍ਹੇ ਲਿਖੇ ਨੇ, ਅਨਪੜ੍ਹ ਸੀਗਾ ਇਹ ਅਫਸਰ ਲੋਕ, ਕਿ ਇਹਨਾਂ ਨੂੰ ਨਹੀਂ ਪਤਾ ਸੀਗਾ ਆਰਸੀ ਬਣਾ ਕੇ ਦਈਏ? ਇਹਨਾਂ ਨੂੰ ਨਹੀਂ ਪਤਾ ਸੀਗਾ ਪਹਿਲੇ ਮੈਂ ਲਾਇਸੈਂਸ ਪੁੱਛਾਂ ਤੇ ਕੋਈ ਲਾਇਸੈਂਸ ਹੈ ਜਾਂ ਨਹੀਂ? ਪਹਿਲੇ ਤਾਂ ਕਹਿ ਰਿਹਾ 5000 ਹੈਗਾ, ਲੈ ਜਾ ਗੱਡੀ, ਗੰਦ ਪਾ ਰੋਡ ਤੇ ਹੈਂ, ਉਦੋਂ ਮਜ਼ਾ ਆਇਆ। ਹੁਣ ਜਦ ਗੱਡੀਆਂ ਵਾਹਵਾ ਹੋ ਗਿਆ, ਇਕੱਠ ਹੋ ਗਿਆ, ਗੰਦ ਪੈ ਗਿਆ, ਤਾਂ ਹੁਣ ਇਹਨਾਂ ਨੂੰ ਚੇਤੇ ਆ ਗਿਆ ਆਰਸੀ ਲਾਇਸੈਂਸ, ਤਾਂ ਅਸੀਂ ਵਿਰੋਧ ਕਰ ਰਹੇ ਹਾਂ।
ਕਿਤੇ ਨਾ ਕਿਤੇ ਇਹ ਉਹਨਾਂ ਦਾ ਦਿਮਾਗ ਤਾਂ ਨਹੀਂ ਸੀਗਾ ਵੀ ਸਾਡੀਆਂ ਗੱਡੀਆਂ ਵਿਕ ਜਾਣ ਤੇ ਉਸ ਤੋਂ ਬਾਅਦ ਅਸੀਂ ਕਾਨੂੰਨ ਲਾਗੂ ਕਰ ਦਾਂਗੇ?
ਬਸ ਬਸ, ਮੇਨ ਮੁੱਦਾ ਸੀਗਾ ਪੈਸੇ ਇਕੱਠੇ ਕਰਨ ਦਾ। ਇਹਨਾਂ ਨੇ ਫਾਈਨੈਂਸਰ ਨੇ ਪੈਸੇ ਇਕੱਠੇ ਕਰ ਲਿਆ ਜੀ, ਫਾਈਨੈਂਸਰ ਨੇ ਪੈਸੇ ਇਕੱਠੇ ਕਰ ਲਿਆ, ਹੁਣ ਪੁਲਿਸ ਦੇ ਹਵਾਲੇ ਕਰਤਾ। ਹੁਣ ਪੁਲਿਸ ਦੇ ਹਵਾਲੇ ਗਿਆ ਤਾਂ ਪੁਲਿਸ ਨੂੰ ਹੁਣ ਚੇਤੇ ਆ ਗਿਆ ਆਰਸੀ ਵੀ ਚਾਹੀਦਾ, ਲਾਇਸੈਂਸ ਵੀ ਚਾਹੀਦਾ। ਪਹਿਲੇ ਮੈਂ ਤੇ ਇਹ ਸਵਾਲ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਤੋਂ ਕਿ ਪਹਿਲੇ ਸੁੱਤੇ ਹੋਇਆ ਸੀਗਾ? ਪਹਿਲੇ ਕਿਉਂ ਨਾ ਆਰਸੀ ਲਾਇਆ? ਪਹਿਲੇ ਕਿਉਂ ਨਾ ਲਾਇਸੈਂਸ ਪੁੱਛਿਆ? ਸਾਨੂੰ ਇਸ ਚੀਜ਼ ਦਾ ਵਿਰੋਧ ਆ।
ਹੁਣ ਤੁਹਾਡੇ ਨਾਲ ਇੱਥੇ ਕਿੰਨੇ ਕੇ ਆਟੋ ਰਿਕਸ਼ੇ ਵਾਲੇ ਚਾਲਕ ਨੇ ਜਿਹੜੇ ਇਕੱਠੇ ਹੋਏ ਨੇ?
ਇਸ ਟਾਈਮ ਦਾ ਜੀ 250-300 ਬੰਦੇ ਇਕੱਠੇ ਹੋਏ ਸਾਡੇ ਨਾਲ। ਕਿਉਂ ਪਤਾ ਕੀ ਹੈ, ਇਸ ਟਾਈਮ ਚੱਲ ਰਿਹਾ ਪੇਪਰ, ਬੱਚੇ ਦੇ ਪੇਪਰ ਚੱਲ ਰਿਹਾ ਜੀ ਸਕੂਲ ਦਾ, ਇਸ ਕਰਕੇ ਬੰਦੇ ਨਹੀਂ ਇਕੱਠੇ ਹੋਇਆ ਔਰ ਚੱਕਰ ਪਤਾ ਕੀ ਆ, ਕੁਝ ਬੰਦੇ ਵਿੱਚ ਸਾਡੇ ਜਿਹੜੇ ਹੈਗਾ ਨਾ ਦੋਗਲੇ, ਉਹ ਟੰਗ ਖਿੱਚ ਰਿਹਾ ਜੀ, ਉਹ ਸਾਨੂੰ ਇਕੱਠੇ ਨਹੀਂ ਹੋਣ ਦੇ ਰਿਹਾ, ਸਾਡਾ ਮਸਲਾ ਹੱਲ ਨਹੀਂ ਹੋਣ ਦੇ ਰਿਹਾ। ਕਿਉਂ? ਆਟੋ ਮਾਫੀਆ ਬਹੁਤ ਬਣ ਗਿਆ ਲੁਧਿਆਣਾ ਸ਼ਹਿਰ 'ਚ, ਉਹਨਾਂ ਨੇ ਪੈਸੇ ਇਕੱਠੇ, ਜਿਹੜਾ ਮਾਫੀਆ ਉਹ ਸਾਨੂੰ ਇਕੱਠੇ ਨਹੀਂ ਹੋਣ ਦੇ ਰਿਹਾ।
ਸਰਦਾਰ ਜੀ, ਪ੍ਰਸ਼ਾਸਨ ਨੇ ਇੱਕ ਵਾਰੀ ਟਾਈਮ ਤਾਂ ਦਿੱਤਾ ਸੀਗਾ, ਕਹਿੰਦੇ 15 ਤਰੀਕ ਤੋਂ ਤੁਸੀਂ ਆਪਣੇ ਕਾਗਜ਼ਾਤ ਬਣਾਓ, 15 ਦਿਨਾਂ ਦਾ ਉਹਨਾਂ ਨੇ ਟਾਈਮ ਦਿੱਤਾ ਸੀਗਾ।
ਗੱਲ ਸੁਣੋ, ਜੇ ਪ੍ਰਸ਼ਾਸਨ ਸਾਨੂੰ ਇਹ ਟਾਈਮ ਦੇ ਰਿਹਾ ਕਿ ਤੁਸੀਂ ਕਾਗਜ਼ ਬਣਾਓ, ਠੀਕ ਆ, ਮੈਂ ਮੰਨ ਲਿਆ, ਪਰ ਪ੍ਰਸ਼ਾਸਨ ਸਾਡੀ ਗੱਲ ਕਿਉਂ ਨਾ ਸੁਣ ਰਹੀ ਆ? ਸਾਨੂੰ ਕਿਉਂ ਨਾ ਸਾਡੀ ਗੱਲ ਕਿਉਂ ਸੁਣ ਰਿਹਾ? ਸਾਡੇ ਨਾਲ ਮੀਟਿੰਗ ਕਿਉਂ ਨਹੀਂ ਕਰ ਰਿਹਾ? ਚੋਰਾਂ ਨਾਲ ਕਿਉਂ ਮੀਟਿੰਗ ਕਰ ਰਿਹਾ? ਗੱਦਾਰਾਂ ਨਾਲ ਮੀਟਿੰਗ ਕਿਉਂ ਹੋ ਰਿਹਾ? ਮੈਨੂੰ ਇਹ ਦੱਸੋ, ਸਾਡੇ ਨਾਲ ਮੀਟਿੰਗ ਕਰਨ। ਇੱਕ ਮਿੰਟ, ਇੱਕ ਮਿੰਟ, ਮੇਰੀ ਇਹ ਦੱਸੋ, ਕਾਨੂੰਨ ਮੇਰੇ ਤੇ ਥੋਪ ਰਿਹਾ, ਕਾਗਜ਼ ਪੱਤਰ ਅਸੀਂ ਬਣਾਈਏ, ਆ ਮੀਟਿੰਗ ਤੁਸੀਂ ਕਰੋ ਚੋਰਾਂ ਨਾਲ, ਤੁਸੀਂ ਮੀਟਿੰਗ ਕਰੋ ਫਾਈਨੈਂਸਰਾਂ ਨਾਲ, ਜਿਹੜਾ ਸਾਨੂੰ ਲੁੱਟ ਰਿਹਾ, ਸਾਨੂੰ ਜਿਹੜਾ ਗੁੰਮਰਾਹ ਕਰ ਰਿਹਾ, ਉਹਦੇ ਨਾਲ ਮੀਟਿੰਗ ਨਹੀਂ। ਮੀਟਿੰਗ ਸਾਡੇ ਨਾਲ ਕਰੋ, ਸਾਡੇ ਨਾਲ ਗੱਲ ਕਰੋ, ਸਾਨੂੰ ਪੁੱਛੋ ਭਾਈ ਤੈਨੂੰ ਕੀ ਪ੍ਰੋਬਲਮ ਹੈ, ਅਸੀਂ ਤੈਨੂੰ ਦੱਸੀਏ। ਜਦੋਂ ਅਸੀਂ ਮਿਲਣ ਜਾਂਦੇ ਹਾਂ ਸਾਨੂੰ ਮਿਲਤੇ ਨਹੀਂ, ਸਾਡੀ ਗੱਲ ਨਹੀਂ ਸੁਣਦੇ ਆ।
ਪਹਿਲਾਂ ਵੀ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਗਿਆ, ਭੋਲਾ ਸਾਹਿਬ ਦੇ ਦਫ਼ਤਰ ਦੇ ਕੋਲ ਤੁਸੀਂ ਗਏ ਸੀਗੇ, ਟਿੱਬਾ ਰੋਡ ਦੇ ਉੱਤੇ ਵੀ ਤੁਸੀਂ ਨਾਅਰੇਬਾਜ਼ੀ ਕੀਤੀ, ਉਦੋਂ ਤੁਹਾਨੂੰ ਕੀ ਆਸ਼ਵਾਸਨ ਦਿਲਾਇਆ ਗਿਆ?
ਭੋਲਾ ਸਾਹਿਬ ਨੇ ਦੇਖੋ, ਉਹ ਹੈਗਾ ਪੋਲਿਟਿਕਸ ਬੰਦੇ, ਉਹ ਹੈਗਾ ਐਮਐਲਏ, ਉਹਨਾਂ ਦੀ ਸਰਕਾਰ ਆ, ਉਹਨਾਂ ਨੂੰ ਸਾਰੀ ਗੱਲਾਂ ਪਤਾ ਹੈ, ਉਹਨਾਂ ਨੂੰ ਨਹੀਂ, ਉਹਨਾਂ ਨੂੰ ਸਭ ਪਤਾ ਜੀ ਕੀ ਹੋ ਰਿਹਾ ਨਹੀਂ। ਉਹ ਤਾਂ ਸਾਨੂੰ ਗੁੰਮਰਾਹ ਕਰ ਰਿਹਾ, ਉਹ ਤਾਂ ਸਾਨੂੰ ਗੁੰਮਰਾਹ ਕਰ ਰਿਹਾ, ਉਹ ਇਲੈਕਸ਼ਨ ਕਰਕੇ ਟਾਈਮ ਲੰਘਾ ਰਿਹਾ, ਕਿਸੇ ਤਰ੍ਹਾਂ ਇਲੈਕਸ਼ਨ ਹੋ ਜਾਣ, ਉਸ ਤੋਂ ਬਾਅਦ ਇਹਨਾਂ ਨੂੰ ਡੰਡਾ ਚਾਰੀਏ।
ਹੁਣ ਤੁਹਾਡੀਆਂ ਮੰਗਾਂ ਕੀ ਨੇ?
ਸਾਡੀ ਮੰਗ ਇਹੀ ਹੈ ਸਾਰੇ ਪ੍ਰਸ਼ਾਸਨ ਕੋਲੋਂ, ਸਰਕਾਰ ਕੋਲੋਂ, ਜੇ ਸਾਡੀ ਮੰਗ ਨਹੀਂ ਮੰਨੀ ਗਈ ਤਾਂ ਅਸੀਂ ਨਾ ਵੋਟ ਪਾਵਾਂਗਾ ਨਾ ਸਪੋਰਟ ਕਰਾਂਗਾ। ਇਹ ਸਾਰੇ ਰਿਕਸ਼ਾ ਚਾਲਕ ਕੋਲੋਂ ਮੈਂ ਪ੍ਰਚਾਰ ਕਰਨਾ ਸ਼ੁਰੂ ਕਰੂੰਗਾ। ਜਾਂ ਤਾਂ ਪ੍ਰਸ਼ਾਸਨ ਸਾਡੀ ਮੰਗ ਦੋ ਹੀ ਹੈ ਜੀ, ਮੈਂ ਕੋਈ ਕੁਰਸੀ ਨਹੀਂ ਮੰਗ ਰਿਹਾ, ਪੈਸੇ ਨਹੀਂ ਮੰਗ ਰਿਹਾ, ਨਵੀਂ ਗੱਡੀ ਨਹੀਂ ਮੰਗ ਰਿਹਾ। ਅਸੀਂ ਇਹ ਕਹਿੰਦੇ ਹਾਂ ਕਿ ਇੱਕ ਰੂਲ ਬਣਾਓ। ਰੂਲ ਦਾ ਮਤਲਬ ਇਹ ਕੋਈ ਜ਼ਿਲ੍ਹਾ ਲੈਵਲ ਤੇ ਜਿੱਦਾਂ ਪਹਿਲੇ ਰਿਕਸ਼ਾ 'ਚ ਨਾ ਪਲੇਟ ਲੱਗਦਾ ਹੁੰਦਾ ਸੀਗਾ, ਯਾਦ ਆ, ਨਗਰ ਨਿਗਮ ਵੱਲੋਂ, ਉਹ ਲਾ ਦਿਓ। ਉਹ ਯਾਰ ਇਹ ਕਿਹੜਾ ਕੋਈ ਟਰੱਕ ਆ, ਇਹ ਕਿਹੜਾ ਕੋਈ ਯੂਪੀ ਬਿਹਾਰ ਜਾਣਾ। ਸੁਣ ਲਓ ਮੇਰੀ ਗੱਲ, ਇਹ ਤਾਂ ਪੰਜਾਬ 'ਚ ਘੁੰਮਣਾ, ਲੁਧਿਆਣਾ ਸ਼ਹਿਰ 'ਚ ਘੁੰਮਣਾ, ਠੀਕ ਹੈ ਮੇਰਾ ਵੀਰ। ਤੇ ਇਸ ਕਰਕੇ ਰਿਕਸ਼ਾ ਜਾਂ ਤਾਂ ਇਹਨੂੰ ਪੁਲਿਸ ਖੁਦ ਜ਼ਿੰਮੇਵਾਰੀ ਲੈਣ, ਉਹ ਸਟਿੱਕਰ ਲਾਣ, 500 ਰੁਪਏ ਲੈ ਲੈਣ, 1000 ਰੁਪਏ ਲੈਣ।
ਮਤਲਬ ਸਾਨੂੰ ਲਾਇਸੈਂਸ ਦੀ ਲੋੜ ਹੈ ਨਹੀਂ, ਸਾਨੂੰ ਆਰਸੀਆਂ ਦੀ ਲੋੜ ਹੈ ਨਹੀਂ।
ਲਾਇਸੈਂਸ ਚਾਹੀਦਾ, ਦੇਖੋ ਕਾਨੂੰਨ ਦਾ ਉਲੰਘਣ ਨਹੀਂ, ਲਾਇਸੈਂਸ ਚਾਹੀਦਾ, ਪਰ ਲਾਇਸੈਂਸ ਚਾਹੀਦਾ ਛੋਟੀ ਜੀ। ਹੁਣ ਇੱਕ ਬੱਚੇ ਨੂੰ ਮੈਂ ਕਹਾਂ ਕਿ ਤੂੰ ਟਰੱਕ ਖਿੱਚੂਗਾ? ਨਹੀਂ ਖਿੱਚੂਗਾ। ਬੱਚੇ ਨੂੰ ਖਿਲਾਉਣਾ ਤਾਂ ਮੈਂ ਉਹ ਉਸੇ ਤਰ੍ਹਾਂ ਇਹ ਰਿਕਸ਼ਾ ਇਹ ਖਿਲਾਉਣਾ, ਜੇ ਟਰੱਕ ਸੀਗਾ, ਮੈਂ ਕਹਿੰਦਾ ਪ੍ਰਸ਼ਾਸਨ ਨੂੰ ਔਰ ਇੰਸ਼ੋਰੈਂਸ ਆਪਣਾ ਕੀ ਨਾਮ ਆ ਫਾਈਨੈਂਸਰ ਨੂੰ, ਇਹਨਾਂ ਨੂੰ ਪੁੱਛਣ ਕਿ ਪਹਿਲੇ ਕਿਉਂ ਝੂਠ ਬੋਲ ਕੇ ਗੁੰਮਰਾਹ, ਪਹਿਲੇ ਇਹਨਾਂ ਨੂੰ ਪੁੱਛੋ, ਇਹਨਾਂ ਦਾ ਪਰਚਾ ਪਾਓ 420 ਦਾ, ਇਹ ਫਾਈਨੈਂਸਰ ਤੇ ਪਰਚਾ ਦਰਜ ਹੋਣੀ ਚਾਹੀਦੀ।
ਕਿਤੇ ਨਾ ਕਿਤੇ ਨਾਕਾਮੀ ਕਿਹਨਾਂ ਦੀ ਲੱਗ ਰਹੀ ਹੈ? ਸਿਰਫ ਪ੍ਰਸ਼ਾਸਨ ਦੀ ਲੱਗ ਰਹੀ ਹੈ?
ਜੀ, ਤਿੰਨੋਂ ਗਲਤ ਆ, ਪਹਿਲਾਂ ਸਰਕਾਰ ਗਲਤ ਆ, ਫਿਰ ਫਾਈਨੈਂਸਰ ਗਲਤ ਆ, ਫਿਰ ਪ੍ਰਸ਼ਾਸਨ ਗਲਤ ਆ, ਤਿੰਨੋਂ ਰਲੇ ਹੋਏ ਆ। ਇਹ ਤਿੰਨੋਂ ਰਲ ਕੇ ਸਾਨੂੰ ਕੁੱਟ ਰਿਹਾ। ਕਿਉਂ? ਇਹਨਾਂ ਨੂੰ ਨਜ਼ਰ ਲੱਗਿਆ ਸਾਡੀ ਕਮਾਈ ਤੇ, ਇਹਨਾਂ ਨੇ ਦੇਖਿਆ ਕਿ ਇਹ ਰਿਕਸ਼ਾ ਵਾਲੇ ਦੇ ਕੋਲ ਕਾਗਜ਼ ਪੱਤਰ ਨਹੀਂ, ਇਹ ਤੇ ਭੈਣ ਚੋ ਲੁੱਟ ਰਿਹਾ। ਪਰ ਇਹਨਾਂ ਨੇ, ਮੈਂ ਤਾਂ ਕਹਿੰਦਾ ਕੁਰਸੀ ਛੱਡ ਕੇ ਤੂੰ ਇਹ ਰਿਕਸ਼ਾ ਚਲਾ, ਤੈਨੂੰ ਪਤਾ ਲੱਗ ਜਾਊਗਾ ਕਿ ਅਸੀਂ ਲੁੱਟ ਰਿਹਾ, ਕੀ ਕਰ ਰਿਹਾ, ਪਤਾ ਲੱਗ ਜਾਊਗਾ।
ਤੁਸੀਂ ਆਹ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਕਿ ਯੂਨੀਅਨ ਵੱਲੋਂ ਕਿੰਨਾ ਕੁ ਜਿਹੜਾ ਪ੍ਰੋਟੈਸਟ ਹੈ ਕੀਤਾ ਜਾ ਰਿਹਾ ਵਾ, ਸਰਕਾਰਾਂ ਵੱਲੋਂ ਮੰਗ ਕੀਤੀਆਂ ਜਾ ਰਹੀਆਂ ਨੇ, ਪ੍ਰਸ਼ਾਸਨ ਨੂੰ ਮੰਗ ਕੀਤੀਆਂ ਜਾ ਰਹੀਆਂ ਨੇ। ਕੀ ਕਹਿਣਾ ਚਾਹੁੰਦੇ ਹੋ ਸਰ, ਕਿਉਂਕਿ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਲੋਕ ਸਭਾ ਚੋਣਾਂ ਵੀ ਆ ਰਹੀਆਂ ਨੇ ਤੇ ਪਾਰਟੀਆਂ ਜਿਹੜੀਆਂ ਨੇ ਵੱਖਰੀ ਵੱਖਰੀ ਗਤੀਵਿਧੀਆਂ ਕਰ ਰਹੀਆਂ ਨੇ, ਵਾਅਦੇ ਵੱਡੇ ਵੱਡੇ ਕਰਦੀਆਂ ਨੇ, ਪਰ ਇਹ ਗਰੀਬਾਂ ਦਾ ਸਾਥ ਕੌਣ ਦਊ?
ਭਾਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜਿਹੜੀ ਪੰਜਾਬ ਸਰਕਾਰ ਆਪਣੀ ਬਣੀ ਹੈ, ਭਗਵੰਤ ਮਾਨ ਦੀ ਸਰਕਾਰ ਬਣੀ ਹੈ ਨਾ, ਉਹ ਇਹ ਈ ਰਿਕਸ਼ਾ ਵਾਲਿਆਂ ਦੇ ਸਿਰ ਤੇ ਬਣੀ ਆ। ਤੁਹਾਨੂੰ ਵੀ ਇਸ ਗੱਲ ਦਾ ਪਤਾ ਵਾ, ਉਹਨਾਂ ਨੇ ਆਮ ਆਦਮੀ ਕਹਿ ਕੇ ਵੀ ਆਮ ਆਦਮੀ ਦੀ ਸਰਕਾਰ ਆ, ਸਾਰੇ ਆਮ ਆਦਮੀ ਖੜੇ ਆ। ਅੱਜ ਇਹ ਧੱਕਾ ਹੋ ਰਿਹਾ ਨਾ, ਤੇ ਇਹਨਾਂ ਨਾਲ ਹੀ ਹੋ ਰਿਹਾ ਈ ਰਿਕਸ਼ਾ ਵਾਲਿਆਂ ਨਾਲ। 15 ਸਾਲ ਤੋਂ ਆਟੋ ਚੱਲ ਰਹੇ ਆ, ਈ ਰਿਕਸ਼ਾ ਚੱਲ ਰਹੇ ਆ। ਜੇ ਇਹਨਾਂ ਨੇ ਇਹਨਾਂ ਨੂੰ 15 ਦਿਨ ਦਾ ਟਾਈਮ ਕੀ ਹੁੰਦਾ ਮੈਨੂੰ ਦੱਸੋ? ਆਪਾਂ ਕੋਈ ਵੀ ਕਾਨੂੰਨ 15 ਦਿਨ ਚ ਲਾਗੂ ਕਰ ਦਿੰਦੇ ਆ। ਕੋਈ ਸਰਕਾਰ ਬਣਦੀ ਆ, ਉਹਨੂੰ ਵੀ ਘੱਟੋ ਘੱਟ ਸਾਲ 2 ਸਾਲ ਲੱਗਦੇ ਆ, 5 ਸਾਲਾਂ ਬਾਅਦ ਸਰਕਾਰ ਬਦਲਦੀ ਆ। ਇਹਨਾਂ ਦਾ ਤੁਸੀਂ 15 ਦਿਨਾਂ ਬਾਅਦ ਇਹਨਾਂ ਉੱਤੇ ਤਲਵਾਰ ਲਟਕਾ ਰਹੇ ਹੋ, ਜਿਹੜੇ ਵਿਚਾਰੇ 5-700 ਰੁਪਏ ਦਿਹਾੜੀ ਦਾ ਕਮਾਉਣ ਵਾਲੇ ਨੇ। ਜੇ ਉਹਨਾਂ ਨੇ ਕੋਈ ਅੱਜ ਤੱਕ ਪਹਿਲੀ ਗੱਲ ਤਾਂ ਆਟੋ ਚਾਲਕਾਂ ਨਾਲ ਮੀਟਿੰਗ ਨਹੀਂ ਹੋਈ। ਮੇਨ ਮਕਸਦ ਤਾਂ ਇਹਨਾਂ ਦਾ ਇਹ ਬਣਦਾ ਵੀ ਆਟੋ ਚਾਲਕਾਂ ਨਾਲ ਮੀਟਿੰਗ ਹੋਵੇ, ਆਟੋ ਫਾਈਨੈਂਸਰਾਂ ਨਾਲ ਨਹੀਂ। ਫਾਈਨੈਂਸਰ ਤਾਂ ਇਹਨਾਂ ਦੇ ਸਿਰ ਤੋਂ ਬਣ ਗਏ। ਉਹਨਾਂ ਨੇ ਲੱਖ ਲੱਖ ਰੁਪਏ ਦੀ ਗੱਡੀ ਲਿਆ ਕੇ 2-2 ਲੱਖ ਰੁਪਏ ਦੀ ਸੇਲ ਕਰ ਲਈ ਆ, ਉਹਨਾਂ ਦੀਆਂ ਜੇਬਾਂ ਭਰ ਚੁੱਕੀਆਂ ਨੇ। ਉਹਨਾਂ ਨੂੰ ਆਟੋ ਚਾਲਕਾਂ ਨਾਲ ਮਤਲਬ ਨਹੀਂ, ਉਹਨਾਂ ਨੂੰ ਆਪਣੀਆਂ ਕਿਸ਼ਤਾਂ ਨਾਲ ਮਤਲਬ ਆ। ਉਹਨਾਂ ਨੂੰ ਆਪਣੀਆਂ ਕਿਸ਼ਤਾਂ ਨਾਲ ਮਤਲਬ। ਜੋ ਅੱਜ ਆਵਾਜ਼ ਚੱਕਦੇ ਆ ਨਾ, ਉਹ ਇਸ ਕਰਕੇ ਚੱਕਦੇ ਵੀ ਉਹਨਾਂ ਦਾ ਪੈਸਾ ਜਿਹੜਾ ਇਨਵੈਸਟ ਹੋਇਆ ਵਾ, ਉਹ ਉਹਨਾਂ ਕੋਲ ਵਾਪਸ ਆ ਜੇ।
ਨਹੀਂ, ਹੁਣ ਇਹ ਕੰਪਨੀਆਂ ਦੇ ਵਿੱਚ ਜਾਂਦੇ ਨੇ, ਉੱਥੇ ਜਦੋਂ ਕਹਿੰਦੇ ਨੇ ਜਾ ਕੇ ਕਿ ਤੁਸੀਂ ਕਹਿੰਦੇ ਹੋ ਕਿ ਉੱਥੇ ਜਾ ਕੇ ਸਾਡੀਆਂ ਆਰਸੀਆਂ ਬਣਾਓ, ਤਾਂ ਕੀ ਮੰਗ ਕੀਤੀ ਜਾਂਦੀ,
ਨਹੀਂ
ਭਾਜੀ ਮੇਰੀ ਗੱਲ ਸੁਣੋ,
ਕਿੰਨੀ ਕੁ ਪੇਮੈਂਟ?
ਨਹੀਂ ਯਾਰ, ਮੇਰੀ ਗੱਲ ਸੁਣੋ, ਪਹਿਲੀ ਗੱਲ ਤੇ ਮੇਰੀ ਗੱਲ ਸੁਣੋ, ਜਦ ਫਾਈਨੈਂਸਰ ਸਾਨੂੰ ਇਹ ਗੱਲ ਕਹਿ ਰਹੀ ਆ ਕਿ ਆਰਸੀ ਦੀ ਲੋੜ ਨਹੀਂ, ਲਾਇਸੈਂਸ ਦੀ ਲੋੜ ਨਹੀਂ, ਫਿਰ ਅਸੀਂ ਕੀ ਪੁੱਛੀਏ ਯਾਰ ਹੁਣ?
ਭਾਜੀ ਮੇਰੀ ਗੱਲ ਸੁਣੋ, ਜਦੋਂ ਇਹਨਾਂ ਨੇ ਆਪਣੇ ਈ ਰਿਕਸ਼ਾ ਸੇਲ ਕੀਤੇ ਆ, ਉਦੋਂ ਇਹਨਾਂ ਨੂੰ ਇਹੀ ਕਿਹਾ ਗਿਆ ਨਾ, ਤੁਹਾਨੂੰ ਕਿਸੇ ਕਾਗਜ਼ ਪੱਤਰ ਦੀ ਲੋੜ ਨਹੀਂ, ਸਿਰਫ ਬਿੱਲ ਚਾਹੀਦਾ, ਨਾ ਆਰਸੀ ਦੀ ਲੋੜ ਆ, ਨਾ ਲਾਇਸੈਂਸ ਦੀ ਲੋੜ ਆ। ਉਦੋਂ ਇਹ ਵਿਚਾਰੇ ਆਪਣਾ 10-15 ਹਜ਼ਾਰ ਰੁਪਏ ਦੇ ਕੇ, ਇਹਨਾਂ ਨੇ 10,000 ਰੁਪਏ ਦੇ ਕੇ ਈ ਰਿਕਸ਼ਾ ਦਿੰਦੇ ਰਹੇ। ਜੇ ਉਹ ਆਪਣੀ ਜ਼ਬਾਨ ਤੋਂ ਮੁੱਕਰਦੇ ਪਏ ਆ, ਤਾਂ ਉਹਨਾਂ ਨੂੰ ਚਾਹੀਦਾ ਵਾ, ਸਰਕਾਰ ਨੂੰ ਵੀ ਮੈਂ ਚਾਹੀਦਾ ਵਾ, ਚਲੋ ਜੇ ਤੁਸੀਂ ਕਾਨੂੰਨ ਕੋਈ ਲਾਗੂ ਕਰਨਾ ਵਾ ਤਾਂ ਇੰਨਾ ਕੁ ਕਰ ਲਓ, 2-4 ਹਜ਼ਾਰ ਰੁਪਏ ਦਾ ਖਰਚਾ ਜਾਇਜ਼ ਆ, ਵੀ ਜਿਹੜੇ ਵਿਚਾਰੇ 2-4 ਹਜ਼ਾਰ ਰੁਪਏ 'ਚ ਆਪਣੇ ਇਹਨਾਂ ਵਿਚਾਰਿਆਂ ਨੇ ਜੇ ਇਹਨਾਂ ਤੋਂ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਵਿਚਾਰੇ ਵਿਆਜਾਂ ਦੇ ਪੈਸੇ ਚੱਕ ਕੇ ਆਪਣਾ ਘਰ ਦਾ ਪਾਲਣ ਪੋਸ਼ਣ ਕਰਦੇ ਆ। 5-700 ਕਮਾਉਣ ਨਾਲ ਤੁਹਾਨੂੰ
ਪਰ ਹੁਣ ਇਹਨਾਂ ਵੱਲੋਂ ਕਿਹਾ ਜਾ ਰਿਹਾ ਜਿੱਦਾਂ ਰਿਕਸ਼ਿਆਂ ਦੇ ਵਿੱਚ ਪਲੇਟ ਲਾਈ ਜਾਂਦੀ ਸੀ ਕਾਰਪੋਰੇਸ਼ਨ ਵੱਲੋਂ, ਤੇ ਉਹ ਪਲੇਟ ਸਾਡੇ ਈ ਰਿਕਸ਼ਿਆਂ ਦੇ ਵਿੱਚ ਲਾਈ।
ਉਹੀ ਚਾਹੀਦੀ ਆ ਭਾਜੀ, ਉਹੀ ਚਾਹੀਦੀ ਆ। ਉਹ ਪਲੇਟ ਹੀ ਲਾਗੂ ਹੋਣੀ ਚਾਹੀਦੀ ਆ, ਕਿਉਂਕਿ ਇਹ ਰਿਕਸ਼ੇ ਆ, ਇਹ ਰਿਕਸ਼ੇ ਦਾ ਕੰਮ ਕਰ ਰਹੇ ਆ। ਇਹ ਕੋਈ ਟਰਾਂਸਪੋਰਟ 'ਚ ਕੋਈ ਉਹ 'ਚ ਨਹੀਂ ਆ ਰਿਹਾ ਹੈਗਾ, ਇਹ ਰਿਕਸ਼ੇ 'ਚ ਹੀ ਆਉਂਦਾ, ਇਹ ਰਿਕਸ਼ੇ 'ਚ ਹੀ ਆਉਂਦਾ ਵਾ। ਇਹਨੂੰ ਉਹ ਪਲੇਟ ਹੀ ਚਾਹੀਦੀ ਆ ਜਿਹੜੀ ਕਿ ਇਹਨਾਂ ਦੀ 5-700 ਹਜ਼ਾਰ ਦੇ ਵਿੱਚ ਇਹਨਾਂ ਨੂੰ ਵੀ ਨਾ ਦੁੱਖ ਲੱਗੇ ਤੇ ਸਰਕਾਰ ਦੀ ਨਿਗਾਹ ਵਿੱਚ ਵੀ ਇਹ ਯਾਨੀ ਕਿ ਉਹਨਾਂ ਦੇ ਡਾਟਾ ਵਿੱਚ ਵੀ ਆ ਜਾਵੇ।
ਬਿਲਕੁਲ, ਸੋ ਤੁਹਾਨੂੰ ਤਸਵੀਰਾਂ ਦਿਖਾਈਆਂ, ਗੱਲ ਕੀਤੀਆਂ ਈ ਰਿਕਸ਼ੇ ਚਾਲਕਾਂ ਨਾਲ ਤੇ ਐਸੋਸੀਏਸ਼ਨ ਜਿਹੜੀ ਸਾਰੀ ਇਕੱਠੀ ਸੀਗੀ ਈ ਰਿਕਸ਼ਿਆਂ ਦੀ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਜਿੱਦਾਂ ਪਹਿਲੇ ਰਿਕਸ਼ਿਆਂ ਦੇ ਵਿੱਚ ਕਾਰਪੋਰੇਸ਼ਨ ਵੱਲੋਂ ਪਲੇਟ ਲਾਈ ਜਾਂਦੀ ਸੀ ਤੇ ਹੁਣ ਸਾਡੇ ਈ ਰਿਕਸ਼ਿਆਂ ਦੇ ਵਿੱਚ ਵੀ ਜਿਹੜੀ ਹੈ ਕਾਰਪੋਰੇਸ਼ਨ ਵੱਲੋਂ ਪਲੇਟ ਲਾਈ ਜਾਵੇ, ਇਹੀ ਸਾਡੀਆਂ ਮੰਗਾਂ ਨੇ। ਸੋ ਦੇਖਦੇ ਰਹੋ, ਕੈਮਰਾਮੈਨ ਸਤਪਾਲ ਸਤੀਨਾ, Punjab Prime TV, ਮੈਂ ਨਿਤਿਨ ਤਿਵਾੜੀ।